ਬਰਾੜ ਸਾਹਿਬ, ਦਿਲੀਪ ਸਾਹਿਬ, ਵੈਸ਼ਨੋ ਸਾਹਿਬ ਹੈ ਨਹੀਂ ਜੇ, ਖਾਲੀ ਕੁਰਸੀ, ਬਾਹਰ ਗਏ ਹੋਏ ਮੈਨੂੰ ਪਤਾ ਹੈ। ਤੇ ਹਰਦੇਵ ਸਿੰਘ ਜੀ ਵੀ ਹੈ ਨਹੀਂ ਗੇ, ਉਹ ਵੀ ਖਾਲੀ ਕੁਰਸੀ, ਮੈਨੂੰ ਪਤਾ ਬਾਹਰ ਬਿਜ਼ੀ ਹੈ। ਤੇ ਮੇਰੇ ਬਹੁਤ ਹੀ ਸਤਿਕਾਰਯੋਗ ਪਿਆਰੇ ਲਾਲ ਗਰਗ, ਜਿਨ੍ਹਾਂ ਨੂੰ ਅਸੀਂ ਡਾਕਟਰ ਦੇ ਤੌਰ ਤੇ ਵੀ ਜਾਣਦੇ ਹਾਂ, ਸਿੱਖ ਚਿੰਤਕ ਦੇ ਤੌਰ ਤੇ ਵੀ ਜਾਣਦੇ ਹਾਂ ਤੇ ਸੋਸ਼ਲ ਐਕਟਿਵਿਸਟ ਦੇ ਤੌਰ ਤੇ ਵੀ ਜਾਣਦੇ ਹਾਂ। ਮੈਂ ਇਸ ਕਰਕੇ ਤੁਹਾਡਾ ਪਹਿਲਾਂ ਨਾਂ ਲਿਆ ਹੈ ਕਿ ਤੁਸੀਂ ਸਾਡੇ ਲਈ ਬਹੁਤ ਹੀ ਸਤਿਕਾਰਯੋਗ। ਖੁਸ਼ਹਾਲ ਸਿੰਘ ਜੀ, ਅੱਜ ਤੁਹਾਡੀ ਸੰਸਥਾ ਦੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਹਦੇ ਮੁਖੀ ਹੈ। ਸਾਹਿਬ ਮੇਰੇ ਕੁਲੀਗ ਹੈ, ਸਿਕੰਦਰ ਜੀ ਮੇਰੇ ਅਜ਼ੀਜ਼ ਹੈ, ਪ੍ਰੋਫੈਸਰ ਪਰਮਜੀਤ ਹੋਣੀ ਮੇਰੇ ਕੁਲੀਗ ਰਹੇ, ਤੇ ਬਾਕੀ ਸਾਰੇ ਅਧਿਆਪਕ ਸਾਹਿਬਾਨ, ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਭਾ ਮੂਵਮੈਂਟ ਜਿਹੜੀ ਹੈ ਆਪਣੀ ਲਹਿਰ, ਇਹਨੂੰ ਕਈ ਤਰੀਕਿਆਂ ਨਾਲ ਆਪਾਂ ਇਹਦੇ ਬਾਰੇ ਗੱਲ ਕਰ ਸਕਦੇ ਹਾਂ। ਇਹਦੇ ਕਈ ਪੱਖ ਹੈ, ਪਰ ਮੈਂ ਕੋਸ਼ਿਸ਼ ਕਰ ਰਿਹਾ ਕਿ ਇਹਦੀਆਂ ਤਿੰਨ ਪਰਤਾਂ ਜਿਹੜੀਆਂ ਹੈਗੀਆਂ ਵੱਖ-ਵੱਖ, ਉਹਨਾਂ ਬਾਰੇ ਮੈਂ ਗੱਲ ਕਰਾਂ, ਤਾਂ ਜੋ ਆਪਾਂ ਕੋਈ ਇੱਕ ਤੁਲਨਾਤਮਕ ਅਧਿਐਨ ਕਰ ਸਕੀਏ ਕਿ ਵੱਖ-ਵੱਖ ਦ੍ਰਿਸ਼ਟੀਕੋਣ ਸਿੰਘ ਸਭਾ ਮੂਵਮੈਂਟ ਦੇ ਕੀ ਹਨ। ਪਹਿਲਾਂ ਤੇ ਇਹ ਹੈ ਕਿ ਜਿਸ ਨੂੰ ਆਪਾਂ ਮੇਨ ਸਟ੍ਰੀਮ ਵਿਚਾਰ ਕਹਿੰਦੇ ਹਾਂ ਸਿੱਖ ਸਿੰਘ ਸਭਾ ਦਾ, ਉਹਦੀ ਅਧਿਐਨ ਕੀਤਾ ਪ੍ਰੋਫੈਸਰ ਗੁਰਦਰਸ਼ਨ ਸਿੰਘ ਢਿੱਲੋਂ। ਉਹਨਾਂ ਦਾ PhD ਦਾ ਥੀਸਿਸ ਹੈ, ਬਹੁਤ ਮਹੱਤਵਪੂਰਨ ਹੈ। ਉਹਨਾਂ ਨੇ ਸਿੰਘ ਸਭਾ ਦਾ ਇਤਿਹਾਸ, ਇਹ ਕਿਸ ਤਰ੍ਹਾਂ ਸਥਾਪਿਤ ਹੋਈ, ਇਹਦਾ ਪਿਛੋਕੜ ਕੀ ਸੀ, ਇਹਦੇ ਉਦੇਸ਼ ਕੀ ਸੀਗੇ ਔਰ ਕਿਸ ਹੱਦ ਤੱਕ ਇਹਨਾਂ ਉਦੇਸ਼ਾਂ ਨੂੰ ਸਫਲ ਬਣਾਉਣ ਵਿੱਚ ਸਿੰਘ ਸਭਾ ਲਹਿਰ ਕਾਮਯਾਬ ਰਹੀ। ਇਹ ਮੇਨ ਸਟ੍ਰੀਮ ਹੈ, ਜਿਸ ਨੂੰ ਆਪਾਂ ਕਹਿੰਦੇ ਹਾਂ ਕਿ ਸਿੱਖ ਜਿਹੜੀ ਆਮ ਤੌਰ ਤੇ ਸਿੱਖ ਮਾਨਸਿਕਤਾ ਦੇ ਵਿੱਚ ਪ੍ਰਵਾਨਿਤ ਹੈ।
ਮੈਂ ਇਤਿਹਾਸ ਦੇ ਵਿਸਥਾਰ 'ਚ ਨਹੀਂ ਜਾਂਦਾ, ਕਿਉਂਕਿ ਵੇਲਨ ਸਾਹਿਬ ਨੇ ਦੱਸ ਹੀ ਦਿੱਤਾ ਕਿ ਪਹਿਲੀ ਸਿੰਘ ਸਭਾ ਜਿਹੜੀ ਅੰਮ੍ਰਿਤਸਰ ਦੀ ਸਥਾਪਿਤ ਹੋਈ, ਉਹ 1873 ਵਿੱਚ ਹੋਈ। ਫਿਰ ਲਾਹੌਰ 'ਚ 1879 ਦੀ ਹੋਈ। ਫਿਰ ਇਹ ਤੋਂ ਬਾਅਦ ਇਹਨਾਂ ਦਾ ਰਲੇਵਾਂ ਹੋਇਆ ਤੇ ਫਿਰ ਅਲਟੀਮੇਟਲੀ 1902 'ਚ ਜਾ ਕੇ ਚੀਫ ਖਾਲਸਾ ਦੀਵਾਨ ਇਹਨਾਂ ਨੂੰ ਮਿਲਾ ਕੇ ਬਣਾਇਆ ਗਿਆ। ਇਹ ਕੁਝ ਤੱਥ ਹਨ। ਇਹਦਾ ਪਿਛੋਕੜ ਵਿੱਚ ਜਿਹੜੀਆਂ ਗੱਲਾਂ ਪਈਆਂ ਹੋਈਆਂ, ਜਿਨ੍ਹਾਂ ਨੇ ਸਿੰਘ ਸਭਾ ਲਹਿਰ ਨੂੰ ਦਿਸ਼ਾ ਪ੍ਰਦਾਨ ਕਰਨ ਵਾਸਤੇ ਔਰ ਇਹਨਾਂ ਦੇ ਉਦੇਸ਼ਾਂ ਦਾ ਨਿਰਧਾਰਨ ਕਰਨ ਵਿੱਚ ਯੋਗਦਾਨ ਦਿੱਤਾ, ਉਹ ਬਹੁਤ ਮਹੱਤਵਪੂਰਨ ਹਨ। ਤੁਹਾਨੂੰ ਪਤਾ ਹੀ ਹੈ ਕਿ ਇਹਦੇ ਪਿਛੋਕੜ 'ਚ ਜਦੋਂ ਆਪਾਂ ਜਾਂਦੇ ਹਾਂ ਤੇ ਇੱਥੇ ਲਹਿਰਾਂ ਸਾਰੀਆਂ ਪੰਜਾਬ ਦੇ ਵਿੱਚ ਉਦੋਂ ਚੱਲ ਰਹੀਆਂ ਸੀ। ਸਾਨੂੰ ਪਤਾ ਹੈ ਕਿ ਮਿਸ਼ਨਰੀ ਲਹਿਰਾਂ ਵੀ ਸੀਗੀ, ਬ੍ਰਹਮੋ ਸਮਾਜ ਵੀ ਸੀ, ਆਰੀਆ ਸਮਾਜ ਸੀ, ਮੁਸਲਿਮ ਦੇ ਸਮਾਜ ਦੇ ਵਿੱਚ ਵੀ ਲਹਿਰਾਂ ਸੀਗੀਆਂ, ਹਿੰਦੂ ਸਮਾਜ ਦੇ ਵਿੱਚ ਵੀ ਲਹਿਰਾਂ ਵੱਖ-ਵੱਖ ਹੈਗੀਆਂ, ਕ੍ਰਿਸਚੀਅਨ ਕਨਵਰਸ਼ਨ ਲਈ ਜੋ ਚਰਚ ਸਥਾਪਿਤ ਹੋ ਚੁੱਕੇ, ਸਾਰਾ ਪਿਛੋਕੜ ਸਾਡੇ ਸਾਹਮਣੇ ਹੈ। ਮੇਰਾ ਖਿਆਲ ਸਾਰੀ ਸਬੁੱਧ ਆਡੀਅੰਸ ਬੈਠੀ ਹੋਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਰੀਆ ਸਮਾਜ ਤੇ ਸਿੰਘ ਸਭਾ ਪਹਿਲਾਂ ਇਕੱਠੇ ਕੰਮ ਕਰਦੇ ਸੀ, ਕਿਉਂਕਿ ਆਰੀਆ ਸਮਾਜ ਵੀ ਰੀਤੀ ਰਿਵਾਜ, ਜਿਹੜੇ ਪੁਰਾਤਨ ਰੀਤੀ ਰਿਵਾਜ ਹਿੰਦੂ ਸਮਾਜ ਦੇ ਸੀਗੇ, ਉਹਦੇ ਖਿਲਾਫ ਸੀ, ਮੂਰਤੀ ਪੂਜਾ ਦੇ ਖਿਲਾਫ ਸੀ, ਸਿੰਘ ਵਿਚਾਰਧਾਰਾ, ਸਿੱਖ ਵਿਚਾਰਧਾਰਾ ਦੇ ਨੇੜੇ ਤੇੜੇ ਸੀ। ਪਰ ਬਾਅਦ 'ਚ ਸਾਨੂੰ ਪਤਾ ਹੈ ਕਿ ਆਰੀਆ ਸਮਾਜ ਨੇ ਜਿਸ ਕਿਸਮ ਦੀਆਂ ਟਿੱਪਣੀਆਂ ਗੁਰੂ ਸਾਹਿਬਾਨ ਬਾਰੇ ਕੀਤੀਆਂ ਜਾਂ ਸਿੱਖ ਧਰਮ ਬਾਰੇ ਕੀਤੀਆਂ, ਉਦੋਂ ਫਿਰ ਇਹਨਾਂ ਦਾ ਆਪਸੀ ਪਾਟਕ ਪੈ ਗਿਆ ਤੇ ਸਾਨੂੰ ਪਤਾ ਹੈ ਕਿ ਉਹਦੇ ਵਿੱਚੋਂ ਹੀ ਨਿਕਲਿਆ ਕਿ ਸਿੱਖ ਹਿੰਦੂ ਹੈ ਤੇ ਹਮ ਹਿੰਦੂ ਨਹੀਂ। ਇਹ ਦੋਨੋਂ ਹੀ ਪੁਸਤਕਾਂ ਦਾ ਮੈਂ ਜ਼ਿਕਰ ਇਸ ਕਰਕੇ ਕਰ ਰਿਹਾ ਕਿ ਇਹ ਹੋਂਦ ਵਿੱਚ ਆਈਆਂ। ਸੋ ਇਹ ਜਿਹੜੀ ਗੁਰਦਰਸ਼ਨ ਸਿੰਘ ਢਿੱਲੋਂ ਹੋਣਾਂ ਦੀ ਪੁਸਤਕ ਹੈ, ਇਹ ਮੈਂ ਇਹ ਮੇਨ ਸਟ੍ਰੀਮ ਦੇ ਪਿਛੋਕੜ ਵਿੱਚ ਉਹਦੀ ਪੜਤ ਦੀ ਜ਼ਿਕਰ ਕਰ ਰਿਹਾ। ਦੂਸਰੀਆਂ ਦੋ ਪੜਤਾਂ ਜਿਹੜੀਆਂ ਹੈਗੀਆਂ, ਇੱਕ ਹੈਗੀ ਹੈ ਉਹ ਸਿੰਘ ਸਭਾ ਲਹਿਰ ਦੇ ਨਾਲ ਸੰਬੰਧਿਤ ਹੈ, ਨੇੜਲਾ ਸੰਬੰਧ ਰੱਖਦੀ ਹੈ, ਉਹ ਓਬਰਾਏ ਦੀ ਹੈ, ਹਰਜੋਤ ਓਬਰਾਏ ਦੀ ਹੈ, ਜਿਸ ਦੀ ਪੁਸਤਕ ਹੈ ਕੰਸਟਰਕਸ਼ਨ ਆਫ ਰਿਲੀਜੀਅਸ ਬਾਊਂਡਰੀਜ਼। ਉਹ ਕੁਝ ਸਮਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਪ੍ਰੋਫੈਸਰ ਵੀ ਰਹੇ, ਦਿੱਲੀ ਦੇ JNU ਦੇ ਟ੍ਰੇਨਡ ਸੀ, ਬਾਹਰ ਚਲੇ ਗਏ, ਫਿਰ ਉਹ ਅੱਜ ਕੱਲ੍ਹ ਉਹ ਐਕਟਿਵ ਐਕੈਡੈਮਿਕ ਵਰਲਡ 'ਚ ਨਹੀਂ ਹੈ।
ਉਹਨਾਂ ਦੀ ਪੜਤ ਇਹ ਹੈ ਕਿ ਸਿੰਘ ਸਭਾ ਨੇ ਕੁਝ ਉਹ ਸੰਸਥਾਵਾਂ ਸਿਰਜੀਆਂ, ਕੁਝ ਇਹੋ ਜਿਹੇ ਇੰਸਟੀਟਿਊਸ਼ਨਸ ਹੋਂਦ ਵਿੱਚ ਆ ਗਏ ਤੇ ਕੁਝ ਇਹੋ ਜਿਹੀ ਪਹੁੰਚ ਉਹਨਾਂ ਨੇ ਅਪਣਾਈ ਜਿਹਦੇ ਨਾਲ ਸਿੱਖ ਤੇ ਹਿੰਦੂਆਂ ਦੇ ਵਿੱਚ ਪਾੜਾ ਵੱਧ ਗਿਆ। ਸਿੱਖ ਤੇ ਹਿੰਦੂ ਸਮਾਜ ਦੇ ਵਿੱਚ ਉਹਦੀ ਪੜਤ ਵਿੱਚ ਇਹ ਹੈ ਦਾ ਰੋਲ ਜੇ ਦੇਖਿਆ ਜਾਏ ਤੇ ਉਹਦੀ ਮੁੱਖ ਬਿੰਦੂ ਹਰਜੋਤ ਓਬਰਾਏ ਮੁਤਾਬਕ ਇਹ ਹੈ ਕਿ ਸਿੰਘ ਸਭਾ ਨੇ ਬੇਸਿਕਲੀ ਆਈਡੈਂਟੀਟੇਰੀਅਨ ਪੋਲਿਟਿਕਸ ਤੇ ਵਧੇਰੇ ਜ਼ੋਰ ਦਿੱਤਾ, ਆਈਡੈਂਟੀਟੇਰੀਅਨ ਇਸ਼ੂਜ਼ ਨੂੰ ਕੇਂਦਰੀ ਮੁੱਦਾ ਬਣਾਇਆ। ਸਿੱਖ ਹੋਂਦ, ਸਿੱਖ ਪਹਿਚਾਣ, ਉਹਨੂੰ ਉਜਾਗਰ ਕਰਨ ਵਾਸਤੇ ਉਹਨਾਂ ਨੇ ਵਧੇਰੇ ਉਹਨਾਂ ਦਾ ਯੋਗਦਾਨ ਸੀ ਇਸ ਖੇਤਰ ਦੇ ਵਿੱਚ। ਇਹ ਸਾਨੂੰ ਪਤਾ ਹੈ, ਇਹ 'ਚ ਕੋਈ ਸ਼ੱਕ ਨਹੀਂ ਕਿ ਸਿੰਘ ਸਭਾ ਦੀ ਦੇਣ ਸਿੱਖ ਪਛਾਣ ਨੂੰ ਨਿਖਾਰਨ ਵਿੱਚ, ਇਸ ਨੂੰ ਨਿਰਧਾਰਨ ਕਰਨ ਵਿੱਚ, ਇਹਦੇ ਆਧਾਰ ਸਿਰਜਣ ਵਿੱਚ ਬਹੁਤ ਵੱਡਾ ਯੋਗਦਾਨ ਹੈ। ਇਹ ਗੱਲ ਬਿਲਕੁਲ ਠੀਕ ਹੈ। ਪਰ ਜਿਸ ਕਿਸਮ ਦੀ ਉਹਦੀ ਲੌਪਸਾਈਡਡ ਜਿਹੀ ਅਪਰੋਚ ਹੈ, ਟੈਂਡੈਂਸ਼ੀਅਸ ਮੈਂ ਉਹਨੂੰ ਕਹਿੰਦਾ, ਉਹ ਇਸ ਕਰਕੇ ਕਿ ਉਹ ਇਹ ਕਹਿੰਦਾ ਕਿ ਇਹ ਇਨਵੈਂਟ ਕੀਤੀਆਂ ਗਈਆਂ, ਇਨਵੈਂਸ਼ਨਸ ਕੀਤੀਆਂ, ਜਿਹੜੀਆਂ ਕਿ ਮੈਨੂੰ ਲੱਗਦਾ ਹੈ ਕਿ ਸਿੰਘ ਸਭਾ ਨੇ ਜਿਹੜੇ ਸਿਧਾਂਤਾਂ ਨੂੰ ਆਧਾਰ ਬਣਾਇਆ, ਜਿਸ ਸੋਚ ਨੂੰ ਆਧਾਰ ਬਣਾਇਆ, ਉਹ ਇਨਵੈਂਸ਼ਨਸ ਨਹੀਂ ਸਨ। ਉਹ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਤੇ ਗੁਰੂ ਸਾਹਿਬਾਨ ਦੇ ਵੇਲੇ ਔਰ ਉਸ ਤੋਂ ਬਾਅਦ ਜਿਹੜੀਆਂ ਸੰਸਥਾਵਾਂ ਸਥਾਪਿਤ ਹੋਈਆਂ, ਉਹਨਾਂ ਦੀ ਪੁਨਰ ਸੁਰਜੀਤੀ ਤੇ ਹੈ, ਉਹਨਾਂ ਨੂੰ ਇਨਵੈਂਸ਼ਨ ਨਹੀਂ ਸੀ। ਸੋ ਇੱਕ ਇਹ ਪਰਤ ਹੈ ਜਿਹੜੀ ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ, ਜਿਹਦੇ ਬਾਰੇ ਆਪਾਂ ਵਿਚਾਰ ਅੱਗੇ, ਤੁਸੀਂ ਸੁਬੁੱਧ ਬੈਠੇ ਹੋ ਸਾਰੇ ਜਿਨ੍ਹਾਂ ਨੇ ਵਿਚਾਰ ਕਰਨੀ ਹੈ। ਤੀਸਰੀ ਪਰਤ, ਮੈਂ ਬਹੁਤ ਛੇਤੀ ਗੱਲ ਆਪਣੀ ਮੁਕਾਉਣਾ ਚਾਹੁੰਦਾ ਕਿਉਂਕਿ ਮੈਂ ਲੇਟ ਹੋ ਗਿਆ, ਉਹਦੇ ਲਈ ਖਿਮਾ ਮੈਂ ਮੰਗਣੀ ਹੈ ਕਿਉਂਕਿ ਮੇਰੀ ਹੀ ਗਲਤੀ ਹੈ ਤੇ ਮੈਂ ਇਸ ਕਰਕੇ ਆਪਣਾ ਹੀ ਕੰਮ ਟਾਈਮ ਕੱਟ ਰਿਹਾ ਹਾਂ ਤਾਂ ਜੋ ਮੈਂ ਸੂਤਰਬੱਧ ਜਿਹੜੀਆਂ ਗੱਲਾਂ ਹੈ ਉਹ ਤੁਹਾਡੇ ਸਾਹਮਣੇ ਰੱਖ ਦਿਆਂ, ਵਿਸਥਾਰ ਘੱਟ ਕਰਾਂ।
ਤੀਸਰੀ ਪੜਤ ਹੈਗੀ ਹੈ ਅਰਵਿੰਦਰਪਾਲ ਸਿੰਘ ਮੰਡੇਰ ਦੀ। ਉਹਦੀ ਪੁਸਤਕ ਨੂੰ ਮੈਂ ਜਿਸ ਨੂੰ ਆਧਾਰ ਬਣਾਇਆ, ਉਹ ਹੈ Religion and the Spectre of West, ਧਰਮ ਅਤੇ ਪੱਛਮ ਦਾ ਭੂਤ ਜੋ ਸਾਨੂੰ ਚਿੰਬੜ ਗਿਆ। ਉਹਨੇ ਸਿੰਘ ਸਭਾ ਲਹਿਰ ਨੂੰ ਕ੍ਰਿਟੀਕਲੀ ਇਵੈਲੂਏਟ ਕੀਤਾ। ਉਹ ਸਿੰਘ ਸਭਾ ਦੀਆਂ ਕੁਝ ਪ੍ਰਾਪਤੀਆਂ ਨੂੰ ਪ੍ਰਵਾਨ ਕਰਦਾ ਹੈ ਤੇ ਕੁਝ ਮੁੱਖ ਸਿਧਾਂਤਕ ਗੱਲਾਂ ਨੂੰ ਉਹ ਸਿੱਖ ਵਿਰੋਧੀ ਮੰਨਦਾ, ਸਿੱਖ ਸੋਚ, ਸਿੱਖ ਧਰਮ, ਸਿੱਖ ਸਮਾਜ ਇਹਦੇ ਵਿਰੋਧੀ ਮੰਨਦਾ। ਜਿਹੜੀਆਂ ਗੱਲਾਂ ਸਿੰਘ ਸਭਾ ਦੀ ਦੇਣ ਹੈ, ਜਿਸ ਨੂੰ ਉਹ ਕਹਿੰਦਾ ਹੈ ਕਿ ਸਿੰਘ ਸਭਾ ਦਾ ਯੋਗਦਾਨ ਹੈ, ਉਹ ਇੱਕ ਤੇ ਹੈਗੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਕੇਂਦਰੀ ਜੋ ਰੋਲ ਹੈ ਔਰ ਮਹੱਤਤਾ ਹੈ, ਉਹਨੂੰ ਸਥਾਪਿਤ ਕੀਤਾ ਜਾਂਦਾ ਸਿੰਘ ਸਭਾ ਦਾ, ਇੱਕ ਇਹ, ਔਰ ਦੂਸਰੀ ਪੰਥ, ਪੰਥ ਦੀ ਹੋਣੀ, ਪੰਥ ਦੀ ਹਸਤੀ, ਪੰਥ ਦਾ ਭਵਿੱਖ, ਇਹਦੇ ਵਿੱਚ ਸਿੰਘ ਸਭਾ ਦਾ ਬਹੁਤ ਯੋਗਦਾਨ। ਪਰ ਉਹ ਕਹਿੰਦਾ ਕਿ ਹੋ ਗਿਆ ਇਸ ਖੇਤਰ ਵਿੱਚ, ਪਰ ਹੁਣ ਸਾਨੂੰ ਪੋਸਟ ਸਿੰਘ ਸਭਾ ਰਿਫਾਰਮ ਹੋਣ ਦੀ ਲੋੜ ਹੈ। ਹੁਣ ਸਾਨੂੰ ਸਿੰਘ ਸਭਾ ਤੋਂ ਅੱਗੇ ਜਾਣਾ ਪਊ। ਜੋ ਸਿੰਘ ਸਭਾ ਨੇ ਆਧਾਰ ਸਿਰਜੇ, ਉਹਦੇ ਵਿੱਚ ਕੁਝ ਖੋਟਾਂ ਸੀਗੀਆਂ, ਕੁਝ ਖਾਮੀਆਂ ਹੈਗੀਆਂ ਮੁੱਢਲੇ ਤੌਰ ਤੇ, ਜਿਨ੍ਹਾਂ ਦੀ ਸਾਨੂੰ ਨਿਸ਼ਾਨਦੇਹੀ ਕਰਨੀ ਚਾਹੀਦੀ ਹੈ ਔਰ ਉਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ। ਇੱਕ ਤੇ ਉਹ ਕਹਿੰਦੇ ਆ ਕਿ ਜਦੋਂ ਅਸੀਂ ਟਰਾਂਸਲੇਟ ਕਰਦੇ ਹਾਂ ਜੀ ਧਰਮ ਨੂੰ, ਤੇ ਉਹਦੇ ਵਿੱਚ ਜਿਸ ਕਿਸਮ ਦੀ ਅਸੀਂ ਸ਼ਬਦਾਵਲੀ ਵਰਤਦੇ ਹਾਂ, ਖਾਸ ਕਰਕੇ ਜਦੋਂ ਇਹ ਟਰਾਂਸਲੇਸ਼ਨ ਸ਼ੁਰੂ ਹੋਈ ਅੰਗਰੇਜ਼ੀ ਵਿੱਚ, ਆਪਾਂ ਨੂੰ ਪਤਾ ਹੈ ਕਿ ਉਹਦਾ ਮੁੱਢ ਤੇ ਟਰੰਪ ਨੇ ਬੰਨ੍ਹਿਆ ਜੀ।
ਤੇ ਟਰੰਪ ਦੀ ਟ੍ਰਾਂਸਲੇਸ਼ਨ ਸਾਨੂੰ ਪ੍ਰਵਾਨ ਨਹੀਂ ਸੀਗੀ, ਕਿਉਂਕਿ ਉਹਨੇ ਜਿਸ ਕਿਸਮ ਦੀ ਸਹਾਇਤਾ ਲਈ, ਉਹ ਜ਼ਿਆਦਾਤਰ ਨਿਰਮਲਿਆਂ ਦੀਆਂ, ਉਦਾਸੀਆਂ ਦੀ ਸਹਾਇਤਾ ਨਾਲ ਉਹਨੇ ਟ੍ਰਾਂਸਲੇਟ ਕੀਤੀ ਸੀ ਤੇ ਉਹ ਮਤਲਬ ਸਿੱਖ ਗ੍ਰੰਥ ਦੀ ਰੂਹ ਨੂੰ ਨਹੀਂ ਪਕੜ ਸਕਦਾ। ਜਿੰਨਾ ਚਿਰ ਕਿਸੇ ਵੀ ਗ੍ਰੰਥ ਦੀ ਰੂਹ ਨੂੰ ਨਹੀਂ ਨਾ ਤੁਸੀਂ ਪਕੜਦੇ, ਉਹ ਫਿਰ ਸਾਰੀ ਸ਼ਬਦਾਵਲੀ ਦੀ ਟ੍ਰਾਂਸਲੇਸ਼ਨ ਜਾਂ ਉਹਦੀ ਪ੍ਰੈਜੈਂਟੇਸ਼ਨ ਜਿਹੜੀ ਹੈ ਨਾ, ਉਹ ਸਤਹੀ ਜਿਹੀ ਹੁੰਦੀ ਹੈ ਔਰ ਉਹਦੇ ਵਿੱਚ ਤੁਹਾਨੂੰ ਬਹੁਤ ਕੰਟਰਾਡਿਕਸ਼ਨਸ ਨਜ਼ਰ ਆਉਂਦੀਆਂ, ਅਸਪਸ਼ਟਤਾ ਬੜੀ ਆਉਂਦੀ ਹੈ ਕਿ ਕਲੈਰਿਟੀ ਹੈ ਨਹੀਂ। ਮਸਲਨ ਉਹਦੇ ਵਿੱਚ ਟਰੰਪ ਨੇ ਜਿਹੜੀ ਇੱਕ ਸਭ ਤੋਂ ਵੱਡਾ ਐਲੀਗੇਸ਼ਨ ਜਾਂ ਮਤਲਬ ਉਹਦੀ ਫਾਈਂਡਿੰਗ ਇਹ ਸੀਗੀ ਕਿ ਇਹਦੇ ਵਿੱਚ ਤੇ ਗਾਡ ਦਾ ਕਨਸੈਪਟ ਹੀ ਕਲੀਅਰ ਨਹੀਂ, ਕਿ ਸਰਵਉੱਚ ਜਿਹੜੀ ਸ਼ਕਤੀ ਹੈ ਤਾਂ ਉਸ ਨੂੰ ਪਰਮਾਤਮਾ ਆਪਾਂ ਕਹਿੰਦੇ ਹਾਂ। ਇਸ ਕਨਸੈਪਟ ਨੂੰ ਹੀ ਲੈ ਕੇ ਮੰਡੇਰ ਅੱਗੇ ਜ਼ਿਕਰ ਕਰਦਾ ਹੈ ਤੇ ਅੱਗੇ ਤੁਹਾਨੂੰ ਪਤਾ ਪੋਸਟ ਮਾਡਰਨ ਜਿਸ ਤਰ੍ਹਾਂ ਇਹ ਸਾਰੀ ਟਰਮੀਨੋਲੋਜੀ ਮੰਡੇਰ ਜਿਹੜੀ ਵਰਤ ਰਿਹਾ ਉਹ ਪੋਸਟ ਮਾਡਰਨ ਦੀ ਹੈ, ਕ੍ਰਿਟੀਕਲ ਥਿਉਰੀ ਦੀ ਹੈਗੀ ਹੈ, ਪੋਸਟ ਸੈਕੂਲੈਰਿਟੀ ਦੀ ਹੈ। ਜਿਹੜੇ ਸੱਜਣਾ ਨੇ ਇਹ ਇਹਨਾਂ ਪੁਸਤਕਾਂ ਦਾ ਨਾਲ ਕੁਝ ਵਾਬਸਤਾ ਹੈਗਾ, ਪੋਸਟ ਸੈਕੂਲੈਰਿਟੀ ਦਾ, ਪੋਸਟ ਮਾਡਰਨਿਟੀ ਦਾ ਤੇ ਸਾਈਕੋਲੋਜੀ 'ਚ ਖਾਸ ਕਰਕੇ ਲਾਕਾਂ ਦਾ ਤੇ ਪੋਸਟ ਮਾਰਕਸਿਜ਼ਮ ਜਿਹਦੇ ਚ ਜ਼ਿਜ਼ੇਕ ਵਗੈਰਾ ਆਉਂਦੇ ਆ, ਹਾਇਕ ਐਂਡ ਨੇਗਰੀ ਆਉਂਦੇ, ਇਹਨਾਂ ਦਾ ਜ਼ਿਕਰ ਉਹ ਆਧਾਰ ਬਣਾ ਕੇ ਉਹਨਾਂ ਦਾ ਉਹ ਐਨਾਲਿਸਿਸ ਆਫਰ ਕਰਦਾ। ਸੋ ਉਹ ਜਦੋਂ ਇਹ ਲੈਕ ਦੀ ਗੱਲ ਕਰਦਾ ਨਾ, ਇਹਨੂੰ ਆਧਾਰ ਬਣਾਉਂਦਾ, ਆਪਾਂ ਨੂੰ ਪਤਾ ਹੈ ਉਹਦੇ ਵਿੱਚ ਲੈਕ ਦਾ ਕਨਸੈਪਟ ਪਿਆ ਹੋਇਆ ਤੇ ਐਮਪਟੀ ਸਿਗਨੀਫਾਇਰ। ਮੈਂ ਇਹ ਬੜੇ ਟੈਕਨੀਕਲ ਦੀਆਂ ਵਰਡ ਜਿਸ ਕਰਕੇ ਸਿਰਫ ਹਵਾਲਾ ਹੀ ਦੇ ਰਿਹਾ ਹਾਂ ਕਿ ਸਿਆਣੇ ਲੋਕਾਂ ਨੂੰ ਪਤਾ ਹੈ ਤੇ ਉਹ ਜਿਨ੍ਹਾਂ ਨੂੰ ਨਹੀਂ ਸਮਝ ਉਹ ਛੱਡ ਦੇਣ ਇਸ ਗੱਲ ਨੂੰ। ਆਪਾਂ ਮੋਟੇ ਤੌਰ ਤੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਐਮਪਟੀ ਸਿਗਨੀਫਾਇਰ ਤੇ ਲੈਕ ਦਾ ਕਨਸੈਪਟ ਕੀ ਹੈ, ਕਿਸ ਤਰ੍ਹਾਂ ਉਹ ਇਹਨਾਂ ਟਰਮ ਦੇ ਵਿੱਚ ਉਹ ਸਿੱਖ ਕਨਸੈਪਟਸ ਨੂੰ ਜਿਹੜਾ ਮੰਡੇਰ ਹੈ ਉਹ ਸਿੰਘ ਸਭਾ ਨੇ ਜਿਸ ਕਿਸਮ ਦੀ ਪ੍ਰੈਜੈਂਟੇਸ਼ਨ ਕੀਤੀ, ਉਹਨਾਂ ਦਾ ਕ੍ਰਿਟੀਕ ਇਹਨਾਂ ਗੱਲਾਂ ਨੂੰ ਆਧਾਰ ਮੰਨ ਕੇ ਉਹ ਪੇਸ਼ ਕਰਦਾ। ਮੰਡੇਰ ਮੁਤਾਬਕ ਜਿਹੜਾ ਸਿੰਘ ਸਭਾ ਨੇ ਸਮੱਸਿਆ ਸਾਡੇ ਲਈ ਜਿਹੜੀ ਹੈਗੀ ਉਹ ਉਹਦੇ ਮੁਤਾਬਕ ਇਹ ਹੈ ਕਿ ਇਹਨੇ ਸਿੱਖ ਸਾਈਕੀ ਨੂੰ ਤੇ ਸਿੱਖ ਔਂਟੋਲੋਜੀ ਨੂੰ ਉਹਨੇ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਤੇ ਫਿਰ ਟੈਕਨੀਕਲ ਟਰਮਸ ਹੈਗੀਆਂ, ਪਰ ਆਪਾਂ ਇਹਨੂੰ ਮੋਟੇ ਤੌਰ ਤੇ ਮੈਂ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਕਿ ਸਿੱਖ ਸਾਈਕੀ ਨੂੰ ਤੇ ਉਹ ਪਹਿਲਾ ਪ੍ਰਭਾਵ ਇਸ ਕਰਕੇ ਕਰਤਾ ਕਿ ਆਈਡੈਂਟੀਟੇਰੀਅਨ ਹੋ, ਉਹ ਇਹਨੂੰ ਨੁਕਸ ਤੇ ਔਂਟੋਲੋਜੀ ਜਿਹਨੂੰ ਆਪਾਂ ਸਾਰ ਤੱਤ ਕਹਿੰਦੇ ਹਾਂ ਸਾਡੇ ਕਨਸੈਪਟ ਦਾ, ਇਹਨੂੰ ਉਹਨੇ ਕਹਿਤਾ ਕਿ ਜਦੋਂ ਅਸੀਂ ਟ੍ਰਾਂਸਲੇਟ ਕਰ ਦਿੱਤਾ ਆਪਣੇ ਧਰਮ ਨੂੰ, ਸਿੱਖੀ ਨੂੰ, ਜਦੋਂ ਆਪਾਂ ਰਿਲੀਜਨ ਕਹਿ ਦਿੱਤਾ ਤੇ ਉੱਥੇ ਹੀ ਵਿਗਾੜ। ਰਿਲੀਜਨ ਦਾ ਕਨਸੈਪਟ ਵੈਸਟਰਨ ਹੈ, ਸਾਡਾ ਕਨਸੈਪਟ ਧਰਮ ਦਾ ਹੋਰ ਹੈ। ਸਿੱਖੀ ਨੂੰ ਸਿੱਖਇਜ਼ਮ ਕਹਿਣਾ ਇੱਥੇ ਹੀ ਵਿਗਾੜ ਹੁੰਦਾ। ਔਰ ਉਹਦੇ ਵਿੱਚ ਜਦੋਂ ਅਸੀਂ ਰਿਲੀਜਨ ਦੀ ਗੱਲ ਕਰਦੇ ਹਾਂ ਤੇ ਰਿਲੀਜਨ ਜਨਰਲ ਹੈ, ਤੇ ਆਪਾਂ ਨੂੰ ਪਤਾ ਹੈ ਕਿ ਵੈਸਟਰਨ ਦੁਨੀਆ ਦੇ ਵਿੱਚ ਫਿਰ ਅਲਟੀਮੇਟਲੀ ਇਹ ਕਨਸੈਪਟ ਦਾ ਹੋ ਗਿਆ ਕਿ ਜੋ ਕਨਸੈਪਟ ਵੈਸਟ ਦਾ ਹੈਗਾ ਉੱਥੇ ਰਿਲੀਜਨ ਦਾ ਦਾਇਰਾ ਉਹ ਪਬਲਿਕ ਸਫੀਅਰ 'ਚ ਹੋ ਜਾਂਦਾ ਹੈ, ਨਾ ਸੌਰੀ, ਪੋਲਿਟਿਕਸ ਦਾ ਦਾਇਰਾ ਪਬਲਿਕ ਸਫੀਅਰ ਹੋ ਜਾਂਦਾ ਹੈ ਤੇ ਨਿੱਜ ਦਾ ਨਿੱਜ ਤੇ ਸਮੂਹਕ ਇਹ ਨਿਖੇੜਾ ਇਹ ਰਿਲੀਜਨ ਦਾ ਕਨਸੈਪਟ ਪੈਦਾ ਕਰਦਾ। ਸਾਡੇ ਇਹ ਨਿਖੇੜਾ ਹੈ ਨਹੀਂ, ਇਹ ਸੱਚ ਹੈ, ਇਹ 'ਚ ਕੋਈ ਸ਼ੱਕ ਨਹੀਂ। ਤੇ ਸਿੰਘ ਸਭਾ ਜਦੋਂ ਟ੍ਰਾਂਸਲੇਟ ਕਰਦੀ ਹੈ ਸਿੱਖ ਸਕ੍ਰਿਪਚਰਸ ਨੂੰ ਜਾਂ ਉਹਨਾਂ ਦੀ ਜਦੋਂ ਵਿਆਖਿਆ ਕਰਦੀ ਹੈ ਤੇ ਉਹਦੇ ਵਿੱਚ ਪੱਛਮੀ ਸੰਕਲਪ, ਵੈਸਟਰਨ ਕਨਸੈਪਟਸ ਦੇ ਆਧਾਰਿਤ ਉਹ ਇਹਨਾਂ ਦੀ ਐਕਸਪਲੇਨੇਸ਼ਨ ਹੋ ਜਾਂਦੀ ਹੈ, ਉਹਨਾਂ ਦੀ ਵਿਆਖਿਆ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇਹ ਸਾਡੇ ਲਈ ਚੁਣੌਤੀ ਬਣ ਜਾਂਦੀ ਹੈ।
ਮੈਂ ਸਿਰਫ ਨੁਕਤਾ ਮਾਤਰ ਗੱਲਾਂ ਪੇਸ਼ ਕਰ ਰਿਹਾ, ਸਿਆਣੇ ਹੋ, ਇੱਥੇ ਵਿਚਾਰ ਤੁਸੀਂ ਸਾਰਿਆਂ ਨੇ ਬਾਅਦ ਵਿੱਚ ਕਰਨਾ ਹੈਗਾ। ਸੋ ਇਸ ਪੱਖ ਨੂੰ ਉਹ ਉਜਾਗਰ ਕਰਨ ਦੀ ਮੰਡੇਰ ਕੋਸ਼ਿਸ਼ ਕਰ ਰਿਹਾ ਤੇ ਉਹ ਇਹ ਕਹਿੰਦਾ ਹੈ ਕਿ ਜੇ ਅਸੀਂ ਹੁਣ ਵੀ ਸਿੰਘ ਸਭਾ ਦੀ ਕੰਟੀਨਿਊਟੀ ਵਿੱਚ ਹੀ ਤੁਰਨਾ ਹੈ ਤੇ ਅਸੀਂ ਫੰਡਾਮੈਂਟਲਿਸਟ ਤੇ ਕੰਜ਼ਰਵੇਟਿਵ ਹੋ ਜਾਵਾਂਗੇ, ਰਿਐਕਸ਼ਨਰੀ ਹੋ। ਹੁਣ ਸਮੱਸਿਆ ਸਾਡੇ ਸਾਹਮਣੇ ਇਹ ਹੈ, ਇੱਕ ਪਰਤ ਹੈ ਕਿ ਉਹ ਆਪਾਂ ਕੰਟੀਨਿਊਟੀ 'ਚ ਸਾਰੀਆਂ ਕਰ ਰਹੇ। ਇਹ ਪਰਤ ਜਿਹੜੀ ਹੈਗੀ ਹੈ ਕਿ ਜੇ ਅਸੀਂ ਸਿੰਘ ਸਭਾ ਦੀ ਲਗਾਤਾਰਤਾ ਦੇ ਵਿੱਚ ਗੱਲ ਕਰਦੇ ਹਾਂ ਤੇ ਅਸੀਂ ਮੂਲਵਾਦੀ ਹੋ ਜਾਂਦੇ ਹਾਂ ਤੇ ਰਿਐਕਸ਼ਨਰੀ ਹੋ ਜਾਂਦੇ ਹਾਂ। ਇਹ ਬਹੁਤ ਸਿਆਣੇ ਬੰਦਿਆਂ ਵਾਸਤੇ ਨਿਖੇੜਾ ਕਰਨ ਦੀ, ਵਿਚਾਰ ਕਰਨ ਵਾਸਤੇ ਇਸ਼ੂ। ਮੈਂ ਉਹਦੀ ਪਰਤ ਨਾਲ ਸਹਿਮਤ ਨਹੀਂ ਹਾਂ, ਕਿਉਂਕਿ ਮੇਰੇ ਮੁਤਾਬਕ ਸਿੰਘ ਸਭਾ ਨੇ ਜਿਸ ਕਿਸਮ ਦਾ ਲਿਟਰੇਚਰ ਪੈਦਾ ਕੀਤਾ, ਜਿਸ ਕਿਸਮ ਦੀ ਜੀਵਨ ਜਾਚ ਪੈਦਾ ਕੀਤੀ, ਜਿਸ ਕਿਸਮ ਦੀਆਂ ਸ਼ਖਸੀਅਤਾਂ ਪੈਦਾ ਕੀਤੀਆਂ, ਉਹਨਾਂ ਵਿੱਚ ਇਹ ਕੋਈ ਦੋਸ਼ ਨਹੀਂ ਹੈ ਜਿਹਦਾ ਦੋਸ਼ ਮੰਡੇਰ ਲਾਉਣ ਦੀ ਕੋਸ਼ਿਸ਼ ਕਰਦਾ। ਨਾ ਉਹਨਾਂ ਦੀ ਚੱਲਣ ਵਿੱਚ, ਸ਼ਖਸੀਅਤਾਂ ਦੇ ਵਿੱਚ, ਨਾ ਉਹਨਾਂ ਦੀਆਂ ਲਿਖਤਾਂ ਦੇ ਵਿੱਚ ਮੈਨੂੰ ਕੋਈ ਕੰਟਰਾਡਿਕਸ਼ਨ ਸਿੱਖ ਮੁੱਢਲੇ ਵਿਚਾਰ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੇ ਹੋਏ ਆ ਉਹਨਾਂ ਦੇ ਵਿੱਚ ਤੇ ਸਿੰਘ ਸਭਾ ਦੇ ਵਿਚਾਰ ਵਿੱਚ ਨਹੀਂ ਲੱਭਿਆ। ਮੈਂ ਉਹਦੇ ਨਾਲ ਸਹਿਮਤ ਨਹੀਂ ਹਾਂ। ਮੈਂ ਉਹਦਾ ਕ੍ਰਿਟੀਕ ਵੀ ਲਿਖਿਆ ਸੀਗਾ, ਮੇਰੇ ਕੋਲ ਹੈਗਾ 20-25 ਪੇਜ ਦਾ ਕ੍ਰਿਟੀਕ ਉਹਦੀ ਪੁਸਤਕ ਦਾ ਲਿਖਿਆ ਸੀਗਾ ਤੇ ਮੈਂ ਆਪਣੇ ਆਧਾਰ ਦਿੱਤੇ ਸੀ ਕਿ ਮੈਂ ਉਹਦੇ ਨਾਲ ਕਿਉਂ ਸਹਿਮਤ ਨਹੀਂ ਹਾਂ। ਮੋਟੇ ਤੌਰ ਤੇ ਇਹੀ ਹੈ ਜਿਹੜੀ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ ਹੋਇਆ ਕਿ ਸਿੰਘ ਸਭਾ ਦੇ ਜਿਹੜੇ ਮੋਢੀ ਸੀ ਜਾਂ ਉਹਦੇ ਅੱਛੇ ਕਾਰਕੁਨ ਸੀ, ਵਡੇਰੇ ਸਾਡੇ ਸੀਗੇ, ਭਾਈ ਵੀਰ ਸਿੰਘ ਲੈ ਲਓ ਤੁਸੀਂ, ਉਹਦਾ ਪ੍ਰੋਡਕਟ ਹੈ ਪੂਰਨ ਸਿੰਘ ਵੀ ਆਪਾਂ ਕਹਿ ਰਹੇ ਹਾਂ, ਤੇ ਬਾਕੀ ਤੇ ਨਾਮ ਲੈ ਹੀ ਚੁੱਕੇ ਆਪਾਂ, ਗਿਆਨੀ ਦਿੱਤ ਸਿੰਘ ਦੇ ਵੀ, ਦੂਸਰੇ ਗਿਆਨੀ ਦਿਆਲ ਸਿੰਘ ਉਹਨਾਂ ਦੇ ਵੀ ਸੀ। ਮੈਂ ਸਿਰਫ ਇੱਕ ਅਖੀਰ ਤੇ ਗੱਲ ਕਹਿ ਕੇ ਪ੍ਰੋਫੈਸਰ ਪੂਰਨ ਸਿੰਘ ਦੇ ਇਹ ਉਸ ਲੇਟੈਸਟ ਆਈ ਹੈ, ਉਹਨਾਂ ਦੇ ਉਹ ਪੱਤਰ ਜਿਹੜੇ ਅਜੇ ਛਾਪੇ ਨਹੀਂ ਸੀ, ਉਹ ਹੁਣ ਛਾਪੇ ਗਏ। ਜਸਵਿੰਦਰ ਹੋਣੀ ਨੇ ਪੰਜਾਬੀ ਯੂਨੀਵਰਸਿਟੀ ਦੇ, ਤੁਹਾਨੂੰ ਪਤਾ ਹੀ ਹੈ, ਸਾਰੇ ਜਾਣਦੇ ਹੋ, ਉਹਨਾਂ ਦੀ ਇਹ ਪੁਸਤਕ ਹੈ ਹੁਣੇ ਆਈ ਹੈ, ਉਹਦੇ 'ਚ ਸਿਰਫ ਮੈਂ ਇੱਕ ਜਿਹੜਾ ਪ੍ਰੋਫੈਸਰ ਪੂਰਨ ਸਿੰਘ ਹੋਣੀ ਆਪਣੀ ਬੇਟੀ ਨੂੰ ਜੋ ਪੱਤਰ ਲਿਖਿਆ, ਉਹਦੇ ਅੰਸ਼ ਦੋ ਤਿੰਨ ਮੈਂ ਤੁਹਾਨੂੰ ਸਾਂਝੇ ਦੱਸਾਂ। ਉਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਮੰਡੇਰ ਹੋਣਾਂ ਦੀ ਧਾਰਨਾ ਸਿੰਘ ਸਭਾ ਬਾਰੇ ਠੀਕ ਹੈ ਜਾਂ ਸਿੰਘ ਸਭਾ ਦੇ ਜੋ ਪ੍ਰੋਡਕਟ ਹੈ, ਪ੍ਰੋਫੈਸਰ ਪੂਰਨ ਸਿੰਘ ਨੂੰ ਮੈਂ ਉਹਨਾਂ ਦਾ ਪ੍ਰੋਡਕਟ ਮੰਨਦਾ। ਭਲਾ ਉਹਨਾਂ ਦੀ ਇਹ ਟਿੱਪਣੀਆਂ, ਇਹਨਾਂ ਨੂੰ ਦੇਖ ਕੇ ਮਨ ਨੂੰ ਧਿਆਨ ਵਿੱਚ ਰੱਖਦੇ ਹੋਏ ਕੀ ਭਲਾ ਇਹ ਜੋ ਉਹਨਾਂ ਨੇ ਇਹ ਦੋਸ਼ ਆਰੋਪਣ ਕਰਨ ਦੀ ਕੋਸ਼ਿਸ਼ ਕੀਤੀ ਕਿ ਫੰਡਾਮੈਂਟਲਿਸਟ ਤੇ ਰਿਐਕਸ਼ਨਰੀ, ਭਲਾ ਇਹ ਲੱਗ ਸਕਦਾ? ਉਹ ਆਪਣੀ ਬੇਟੀ ਨੂੰ ਪ੍ਰੋਫੈਸਰ ਪੂਰਨ ਸਿੰਘ ਹੋਣੀ, ਉਹਨਾਂ ਦੀ ਇਹ ਗਵਾਲੀਅਰ ਤੋਂ ਚਿੱਠੀ ਉਹਨਾਂ ਨੇ ਲਿਖੀ ਉਹਨਾਂ ਨੂੰ। ਇਹ ਹੈ ਪਹਿਲੀ ਗੱਲ ਤੇ ਉਹਨਾਂ ਤੁਹਾਨੂੰ ਪਤਾ ਕਿ ਉਹਨਾਂ ਦੀ ਬੇਟੀ ਦੀ ਤਬੀਅਤ ਕੁਛ ਢਿੱਲੀ ਨਾਸਾਜ਼ ਰਹਿੰਦੀ ਸੀ ਤੇ ਉਹ ਕਹਿੰਦੇ ਆ, "You will excuse me if I tell that physical body is the nearest temple of God." ਇਹ ਸਾਡਾ ਇਹ ਜੋ ਸਰੀਰ ਹੈ ਨਾ, ਬਾਕੀ ਤੇ ਗੱਲਾਂ ਖਿਆਲੀ ਹੋ ਗਈਆਂ ਨਾ ਜਿਹੜੀਆਂ ਜਿਨ੍ਹਾਂ ਬਾਰੇ ਆਪਾਂ ਗੱਲ ਕਰ ਸਕਦੇ ਹਾਂ। ਪਰ ਇਹ ਤੇ ਮੇਰਾ ਹੈ ਨਾ, ਮੈਂ ਜਿਹੜਾ ਫੀਲ ਕਰ ਰਿਹਾ, ਇਹ ਰੱਬ ਦਾ ਘਰ ਹੈ, ਨੀਅਰੈਸਟ ਟੈਂਪਲ ਆਫ ਗॉड। ਮੈਂ ਇੱਕ ਇੱਕ ਟਿੱਪਣੀ ਅੱਗੇ ਕਰਦਾ। ਦੂਸਰਾ, "Nothing is impossible for you as mind is the master of the body." ਇਹ ਤੁਸੀਂ ਦੇਖਦੇ ਜਾਓ ਭਲਾ ਵੀ ਸਿੱਖ ਮੂਲ ਧਾਰਾ ਦੇ ਕਿੱਥੇ ਉਲਟ ਹੈ। ਅਗਲੀ ਲਾਈਨ ਛੋਟੀਆਂ ਛੋਟੀਆਂ। ਤੀਸਰੀ ਗੱਲ, ਉਹ ਇੱਕ ਇਹ ਕਹਿੰਦੇ ਆ ਕਿ ਜਦੋਂ ਅਸੀਂ ਦੂਜਿਆਂ ਦੇ ਦੋਸ਼ ਆਰੋਪਣ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹ ਬੜੀ ਗਲਤ ਗੱਲ ਹੁੰਦੀ ਹੈ। ਗੁਰਬਾਣੀ 'ਚ ਵੀ ਇਹੀ ਹੈ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਆਮ ਤੌਰ ਤੇ ਅਸੀਂ ਦੂਜਿਆਂ ਤੇ ਦੋਸ਼, ਸਾਡੀ ਬਿਰਤੀ ਹੈ ਨਾ, ਹਉਮੈ ਦੀ ਬਿਰਤੀ ਇਹ ਹੁੰਦੀ ਕਿ ਬਾਕੀ ਸਭ ਕੁਛ ਹੀ ਮਾੜਾ ਤੇ ਮੈਂ ਹੀ ਚੰਗਾ। ਇਹ ਬੇਸਿਕਲੀ ਉਹਦੇ ਬਾਰੇ, "To blame ourselves for the sins of the world is the only ethics and religious conduct." May I repeat? To blame ourselves for the sins of the world is the only ethics and religious conduct. ਹਮ ਨਹੀਂ ਚੰਗੇ ਬੁਰਾ ਨਹੀਂ, ਅੱਗੇ ਫਿਰ ਔਰ ਅਖੀਰ ਤੇ ਲਾਸਟ, ਕਿ God of all languages, of all human thoughts is a myth that becomes a reality and a personal reality in the saint of God. ਸ਼ਬਦਾਵਲੀ ਹੈ ਨਾ, ਰੱਬ ਕੁਝ ਜੋ ਮਰਜ਼ੀ ਕਹਿ ਲਓ, ਅੱਲਾ ਨੂੰ। ਇਹ ਸ਼ਬਦਾਵਲੀ ਸੱਚ ਮੇਰੇ ਅੰਦਰ ਸੱਚ ਰੂਪ ਵਿੱਚ ਪ੍ਰਗਟ ਹੁੰਦੀ ਹੈ। God of all languages, of all human thoughts is a myth that becomes a reality and a personal reality in the saint of God. No Sikh disciple or seeker of God should put his faith in the impersonal, ਖਿਆਲੀ, ਸਿਰਫ ਬੌਧਿਕਤਾ ਨਾਲ ਸਿਰਜਿਆ ਹੋਇਆ ਰੱਬ ਦਾ ਕਨਸੈਪਟ, ਉਹਨੂੰ ਇੰਪਰਸਨਲ। ਪੂਰਨ ਸਿੰਘ ਕਹਿੰਦੇ ਆ, he should realize God as the very me or as the very he. ਹੁਣ ਪਤਾ ਮੈਂ ਇਸ ਕਰਕੇ ਕਹਿ ਰਿਹਾ ਸੀ ਕਿ ਮੈਂ ਬਾਕੀ ਗੱਲਾਂ ਛੱਡ ਦਿਆਂ, ਟਾਈਮ ਬਹੁਤ ਹੋ ਗਿਆ, ਕਿ ਜਦੋਂ ਮੰਡੇਰ ਹੁਣੀ ਇਹ ਕਹਿੰਦੇ ਆ ਕਿ ਜਦੋਂ ਤੁਸੀਂ ਹੁਣ ਸਾਨੂੰ ਪੋਸਟ ਸਿੰਘ ਸਭਾ ਦੇ ਗੱਲ ਕਰਨੀ ਚਾਹੀਦੀ ਹੈ ਤੇ ਇਹ ਫੰਡਾਮੈਂਟਲਿਜ਼ਮ ਵੱਲ ਨੂੰ ਲਿਜਾਂਦਾ ਹੈ ਜਾਂ ਇਹ ਰਿਐਕਸ਼ਨਰੀ ਹੁੰਦਾ ਹੈ, ਇਹ ਤੋਂ ਤੁਸੀਂ ਖੁਦ ਅੰਦਾਜ਼ਾ ਲਾਓ ਕਿ ਸਿੰਘ ਸਭਾ ਦਾ ਪ੍ਰੋਡਕਟ ਪ੍ਰੋਫੈਸਰ ਪੂਰਨ ਸਿੰਘ ਉਹ। ਬਾਕੀ ਗੱਲਾਂ ਕਿ ਅਜੋਕਾ ਏਜੰਡਾ ਕੀ ਹੋਣਾ ਚਾਹੀਦਾ ਹੈ, ਉਹਦੇ ਬਾਰੇ ਤੁਹਾਡੀ ਯੂਨੀਵਰਸਿਟੀ ਦੇ ਸਾਬਕਾ ਵਾਈਸ ਚਾਂਸਲਰ ਮਰਹੂਮ ਡਾਕਟਰ ਜੇ.ਐਸ. ਆਹਲੂਵਾਲੀਆ, ਉਹਨੇ ਜਿਹੜੀਆਂ ਤਿੰਨ ਚਾਰ ਗੱਲਾਂ ਕਹੀਆਂ, ਮੈਂ ਉਹਨਾਂ ਦਾ ਸਿਰਫ ਪਾਸਿੰਗ ਰੈਫਰੈਂਸ ਦੇਣਾ ਔਰ ਮੈਨੂੰ ਲੱਗਦਾ ਠੀਕ ਹੈ ਉਹਨਾਂ ਨੂੰ ਆਪਾਂ ਦਾ। ਡੀ ਬ੍ਰਾਹਮਨਾਈਜੇਸ਼ਨ, ਡੀ ਕਲੈਰੀਕਲਾਈਜੇਸ਼ਨ, ਬਾਹਮਣਵਾਦ ਸਾਡੇ ਆ ਗਿਆ ਹੈ, ਆਪਾਂ ਨੂੰ ਪਤਾ, ਇਹ ਤੋਂ ਛੁਟਕਾਰਾ ਕਿਵੇਂ ਪਾਉਣਾ? ਕਲੈਰੀਕਲਾਈਜੇਸ਼ਨ, ਪੁਜਾਰੀਵਾਦ, ਇਹ ਤੋਂ ਕਿਵੇਂ ਛੁਟਕਾਰਾ ਪਾਉਣਾ? ਧਰਮ ਤੇ ਸਿਆਸਤ ਦਾ ਆਪਸੀ ਰਿਸ਼ਤਾ ਕੀ ਹੈ, ਇਹਨੂੰ ਕਿਵੇਂ ਸਮਝਣਾ ਹੈ? ਤੇ ਕੀ ਅਸੀਂ ਸਿੱਖੀ ਨੂੰ ਪੰਜਾਬ ਤੇ ਪੰਜਾਬੀਆਂ ਤੱਕ ਸੀਮਤ ਰੱਖਣਾ ਹੈ ਜਾਂ ਇਸ ਨੂੰ ਸੰਸਾਰ ਧਰਮ ਦੇ ਤੌਰ ਤੇ ਇਸ ਨੂੰ ਸਮਝਣਾ ਹੈ? ਇਹ ਸਾਡਾ ਅਜੋਕਾ ਏਜੰਡਾ ਹੈ। ਮੈਂ ਸਮਝਦਾ ਕਿ ਇਹਨੂੰ ਆਧਾਰ ਬਣਾ ਕੇ ਅੱਗੇ ਗੱਲ ਕਰ ਸਕਦੀ ਹੈ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।